ਤੁਸੀਂ ਉੱਨੀ ਇੱਕੀ ਕਰ ਸਕਦੇ ਹੋ, ਚਲੋ ਸਰਕਾਰ ਦਾ ਦਬਾਅ ਪੈ ਗਿਆ, ਉੱਨੀ ਇੱਕੀ ਹੋ ਗਈ, ਪਰ ਤੁਸੀਂ ਤਾਂ ਹੱਦ ਹੀ ਕਰਤੀ। ਤੁਸੀਂ ਉੱਨੀ ਇਕਾਨਵੇਂ ਕਰਨ ਲੱਗ ਗਏ। ਨਹੀਂ ਛੱਡਿਆ ਭਾਈ, ਜੇ ਫੜਨਾ ਹੈ, ਤੁਸੀਂ ਉਹ ਫੜੋ ਜਿਹੜੇ ਤੁਹਾਡੇ ਇੱਥੇ ਨਸ਼ੇ ਵੇਚਦੇ ਆ। ਤੁਸੀਂ ਉਹ ਫੜੋ ਜਿਨ੍ਹਾਂ ਨੇ ਪਰਸੋਂ ਗੁਟਕਾ ਸਾਹਿਬ ਦੀ ਬੇਅਦਬੀ ਤੁਹਾਡੇ ਲੋਹੀਆਂ ਵਿੱਚ ਕੀਤੀ ਹੈ। ਉਹ ਬੰਦੇ ਫੜੋ, ਉਹਨਾਂ ਨੂੰ ਨਹੀਂ ਫੜਦੇ। ਸਰਕਾਰ ਦੀ ਸ਼ਹਿ ਤੇ ਸਰਕਾਰ ਦੇ ਚੰਦ ਬੰਦਿਆਂ ਦੇ ਆਖੇ ਲੱਗ ਕੇ ਇਹ ਜਿਹੜੇ ਨਜਾਇਜ਼ ਮੁੰਡੇ ਨੇ, ਜਿੰਨੇ ਅਕਾਲੀ ਦਲ ਦੇ ਨੇ ਜਾਂ ਕਿਸੇ ਹੋਰ ਪਾਰਟੀਆਂ ਦੇ, ਇਹਨਾਂ ਦੀ ਪਾਰਟੀ ਚ ਆਉਣ ਤੋਂ ਮਨਾ ਕਰਦੇ ਆ, ਉਹਨਾਂ ਤੇ ਨਜਾਇਜ਼ ਪਰਚੇ ਕਰਕੇ ਉਹਨਾਂ ਨੂੰ ਅੰਦਰ ਦੇ ਕੇ ਉਹਨਾਂ ਨੂੰ ਮਨਾਉਂਦੇ ਆ। ਪਿਸਨ ਲਾਅ ਐਂਡ ਆਰਡਰ ਦੀ ਸਥਿਤੀ ਕੀ ਹੋ ਗਈ ਆ? ਆਪਣੇ ਚੰਦੀ ਸਵੀਟ ਸ਼ਾਪ, ਇਹਨਾਂ ਦਾ ਕੀ ਹਾਲਾਤ ਕੀਤੇ ਪਏ ਨੇ, ਵਿਚਾਰੇ ਬਾਹਰ ਨਹੀਂ ਆ ਸਕਦੇ। ਪੰਜ ਕਰੋੜ ਦੀ ਡਿਮਾਂਡ ਇਹਨਾਂ ਤੋਂ ਕੀਤੀ ਹੈ। ਦੇਖੋ, ਉਹਨਾਂ ਨੂੰ ਫੜੋ, ਉਹ ਉਹਨਾਂ ਨੂੰ ਫੜੋ ਜਿਨ੍ਹਾਂ ਨੇ ਡਾਕਟਰ ਵਿਸ਼ਾਲ ਦੇ ਗੋਲੀਆਂ ਚਲਾਈਆਂ। ਤੇ ਫੜਦੇ ਕਿਹਨਾਂ ਨੂੰ ਆ? ਜਿਹੜੇ ਵਿਚਾਰੇ ਇੱਥੇ ਤੁਰੇ ਫਿਰਦੇ ਮਾਤੜ। ਜਿਹੜੇ ਐਨਕਾਊਂਟਰ ਕਰਦੇ ਆ, ਉਹ ਹਰ ਵਾਰੀ ਉਹਦੇ ਗਿੱਟੇ 'ਚ ਹੀ ਗੋਲੀ ਵੱਜਦੀ, ਕਿਤੇ ਹੋਰ ਨਹੀਂ ਵੱਜਦੀ। ਹਰ ਵਾਰੀ ਉਹਦੇ ਗਿੱਟੇ 'ਚ ਵੱਜਦੀ। ਏਦਾਂ ਇਹਦੇ ਨਿਸ਼ਾਨ 'ਚ ਕਿਹੜੇ ਹੋ ਗਏ? ਤੇ ਕਿਵੇਂ ਐਸਐਚਓ ਦੀ ਗੱਡੀ 'ਚ ਬਿਠਾ ਕੇ ਉਹਨੂੰ ਸਨੈਚਾਂ ਦੇ ਪੁਲ ਥੱਲੇ ਲਾਇਆ ਤੇ ਲਿਫਾਫਾ ਸਿੱਟ ਕੇ ਕਹਿੰਦੇ, ਚੱਕ ਇਹਨੂੰ। ਲਿਫਾਫਾ ਆਪ ਸਿੱਟਿਆ, ਕਹਿੰਦੀ ਇਹਨੂੰ ਚੱਕ। ਉਹਦੀ ਵੀਡੀਓ ਬਣਾਈ, ਲਿਫਾਫਾ ਦੇ ਵਿੱਚ ਪੁੜੀ ਇੱਕ ਸੀਗੀ। ਸਾਰੇ ਸਬੂਤ ਇਕੱਠੇ ਕਰਕੇ ਨਜਾਇਜ਼ ਬਣਾ ਕੇ ਉਹਦੇ ਤੇ ਐਫ ਆਈ ਆਰ ਦਰਜ ਕਰਤੀ। ਉਹਦਾ ਕਿਸੇ ਚਿੱਟੇ ਵਾਲੇ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਉਹਦੀ ਗੱਲ ਨਹੀਂ। ਆਹ ਹਾਲਾਤ ਪੰਜਾਬ ਪੁਲਿਸ ਕਰਨ ਰਹੀ ਹੈ ਵੀਰੋ। ਇਹ ਮਗ ਪੂਰੇ ਕਰਦੇ ਆ, ਇਹ ਆਪਣੇ ਬੰਦੇ ਪੂਰੇ ਕਰਦੇ ਵੀ ਸੀ, ਇੰਨੇ ਬੰਦੇ ਨਸ਼ੇ 'ਚ ਫੜ ਲਏ। ਇਹ ਤੁਹਾਡੇ ਨਾਲ ਵੀ ਹੋ ਸਕਦਾ ਕੱਲ ਨੂੰ, ਇਹ ਸਾਡੇ ਨਾਲ ਵੀ ਹੋ ਸਕਦਾ ਵੀ ਕੱਲ ਨੂੰ ਆਪਣੇ ਚੋਂ ਕੋਈ ਵੀ ਮੁੰਡਾ ਫੜ ਕੇ ਨਸ਼ਾ ਸਿੱਟ ਕੇ ਕਹਿਣਗੇ ਚੱਕ ਕੇ ਵੀ ਤੇ ਵੀਡੀਓ ਬਣਾ ਕੇ ਤੇ ਪਰਚਾ ਐਨਡੀਪੀਐਸ ਦਾ ਕਰ ਦੇਣਗੇ। ਇਹ ਹਾਲਾਤ ਪੰਜਾਬ ਪੁਲਿਸ ਨੇ ਕੀਤੇ ਆਪਣੇ। ਮੈਂ ਕਹਿੰਦਾ ਸ਼ਰਮ ਆਉਣੀ ਚਾਹੀਦੀ ਆ ਇਹੋ ਜਿਹੇ ਇੰਸਪੈਕਟਰਾਂ ਨੂੰ, ਇਹੋ ਜਿਹੀ ਪੁਲਿਸ ਨੂੰ, ਇਹੋ ਜਿਹੇ ਅਫਸਰਾਂ ਨੂੰ ਜਿਹੜੇ ਇਹੋ ਜਿਹੀਆਂ ਗੱਲਾਂ ਇਹਨਾਂ ਤੋਂ ਕਰਵਾਉਂਦੇ ਆ। ਮੈਂ ਹੈਰਾਨ ਆ, ਮੈਂ ਹੈਰਾਨ ਆ ਜਿਹੜਾ ਸੋਹਲ ਜਗੀਰ ਐਨਕਾਊਂਟਰ ਕੀਤਾ, ਉਹ ਬਾਹਰਲੇ ਮੁੰਡੇ ਨੇ ਸਾਫ਼ ਵੀਡੀਓ ਬਣਾ ਕੇ ਭੇਜੀ, ਮੇਰੀ ਕੋਈ ਇਨਵੋਲਵਮੈਂਟ ਨਹੀਂ। ਧੱਕੇ ਨਾਲ ਧੱਕੇ ਨਾਲ ਸਾਡੀ ਇਨਵੋਲਵਮੈਂਟ ਸ਼ੋਅ ਕਰਨ ਦਾ ਹੈ। ਇਹ ਹਾਲਾਤ ਬਣ ਗਏ ਆ ਵੀਰੋ, ਇਹਨਾਂ ਕੋਲੋਂ ਅਸਲ ਕੋਈ ਨਹੀਂ ਫੜ ਹੁੰਦਾ, ਕੋਈ ਅਸਲੀ ਨਾ ਡਰੱਗ ਪੈਡਲਰ ਫੜ ਹੁੰਦਾ, ਨਾ ਇਹਨਾਂ ਕੋਲੋਂ ਅਸਲੀ ਕੋਈ ਗੁਨਾਹਗਾਰ ਫੜ ਹੁੰਦਾ, ਨਾ ਇਹਨਾਂ ਕੋਲੋਂ ਕੋਈ ਗੈਂਗਸਟਰ ਫੜ ਹੁੰਦਾ। ਇਹ ਆਮ ਮਾਵਾਂ ਦੇ ਪੁੱਤ ਪਿੰਡਾਂ ਚੋਂ ਚੱਕ ਚੱਕ ਕੇ ਸਿਰਫ ਲੋਕਾਂ ਦੀਆਂ ਅੱਖਾਂ ਪੂੰਝਣ ਵਾਸਤੇ, ਅਖਬਾਰਾਂ ਦੀਆਂ ਸੁਰਖੀਆਂ ਬਣਾਉਣ ਵਾਸਤੇ ਤੇ ਤੁਹਾਡੇ ਨੌਜਵਾਨਾਂ ਨੂੰ ਚੱਕ ਚੱਕ ਕੇ ਉਹਨਾਂ ਦੇ ਝੂਠੇ ਮੁਕੱਦਮੇ ਤੇ ਝੂਠੇ ਕੇਸ ਪਾ ਰਹੇ ਆ। ਅਸਲੀਅਤ ਦੱਸਾਂਗੇ ਵੀ ਬਿਨਾਂ ਐਫ ਆਈ ਆਰ ਤੋਂ, ਬਿਨਾਂ ਮੈਡੀਕਲ ਤੋਂ ਸਲਾਖਾਂ ਦੇ ਪਿੱਛੇ ਨੌਜਵਾਨ ਕੀਤਾ। ਜੇ ਇਹਦੇ ਪਰਚਾ ਨੌਜਵਾਨ ਤੇ ਪਵਾਏ ਨੇ, ਪਵਾਏ ਤੇ ਦੋ ਦੋ ਤਿੰਨ ਸੌ ਦੋ ਲਾ ਦਿਓ, ਉਹਨੂੰ ਫਾਹੇ ਲਾ ਦਿਓ, ਪਰ ਬਰਾਬਰ ਪਰਚਾ ਉਸ ਐਸਐਚਓ ਤੇ ਹੋਣਾ ਚਾਹੀਦਾ ਜਿਹਨੇ ਬਿਨਾਂ ਐਫ ਆਈ ਆਰ ਤੋਂ, ਬਿਨਾਂ ਮੁਕੱਦਮੇ ਤੋਂ ਇਹਨੂੰ ਹਵਾਲਾਤ ਦੇ ਪਿੱਛੇ ਦਿੱਤਾ। ਵੀਡੀਓ ਮੇਰੇ ਕੋਲ ਆ। ਮੈਂ ਉਹਨਾਂ ਨੂੰ ਬੇਨਤੀ ਕਰਨੀ ਆ, ਜੇ ਨਾ ਕਰਨਗੇ ਤੇ ਸਾਰੇ ਸਬੂਤ ਮੇਰੇ ਕੋਲ ਆ, ਅਸੀਂ ਹਾਈ ਕੋਰਟ ਰਿਟ ਪਾਵਾਂਗੇ। ਫਿਰ ਸਾਰਾ ਥਾਣਾ ਜਿਹੜਾ ਹੈ, ਜਿੰਨੇ ਡਿਊਟੀ ਅਫਸਰ ਹੈ, ਸਾਰੇ ਜਕੜੇ ਜਾਣਗੇ ਉਹਦੇ ਵਿੱਚ। ਮੇਰੀ ਬੇਨਤੀ ਆ ਵੀ ਫਿਰ ਸਾਰੇ ਉਹਦੇ ਵਿੱਚ ਆਉਣਗੇ ਜਿੰਨੇ ਦੋਸ਼ੀ ਹੋਏ।